ਗੱਲ ਕਰਦੇ ਹਾਂ ਖਰੜ ਦੀ। ਖਰੜ ਦੇ ਵਿੱਚ ਹਾਲਾਤ, ਖਰੜ ਦੇ ਹਲਕੇ ਦੇ ਵਿੱਚ, ਪੂਰੇ ਖਰੜ ਹਲਕੇ 'ਚ ਹਾਲਾਤ ਇਹੋ ਜਿਹੇ ਨੇ, ਸੜਕਾਂ ਗਲੀਆਂ ਪੂਰੀ ਤਰ੍ਹਾਂ ਟੁੱਟੀਆਂ ਹੋਈਆਂ ਨੇ। ਸਰਕਾਰ ਦਾ ਜਿਹੜਾ ਕੰਮ ਸੀ, ਉਹ ਹੁਣ ਆਮ ਲੋਕਾਂ ਨੇ ਆਪਣੇ ਹੱਥ ਦੇ ਵਿੱਚ ਲੈ ਕੇ ਉਸ ਦੀ ਡਿਵੈਲਪਮੈਂਟ ਸ਼ੁਰੂ ਕਰ ਦਿੱਤੀ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਤਾਜ਼ਾ ਹੀ ਸ਼ਾਮਲ ਹੋਏ ਰਾਣਾ ਰਣਜੀਤ ਸਿੰਘ ਗਿੱਲ ਦੇ ਵੱਲੋਂ ਇਹ ਬੀੜਾ ਚੁੱਕਿਆ ਗਿਆ ਹੈ ਕਿ ਖਰੜ ਹਲਕੇ ਦੀ ਨੁਹਾਰ ਜਿਹੜੀ ਹੈ ਬਦਲੀ ਜਾਵੇ। ਪਿੰਡਾਂ ਤੇ ਲੈ ਕੇ ਖਰੜ ਸ਼ਹਿਰ ਦੀ ਕਈ ਸੜਕਾਂ ਜਿਹੜੀਆਂ ਉਹਨਾਂ ਨੇ ਮਟੀਰੀਅਲ ਪਾ ਕੇ ਠੀਕ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਕੀ ਕਹਿੰਦੇ ਨੇ ਰਾਣਾ ਰਣਜੀਤ ਸਿੰਘ ਗਿੱਲ, ਆਓ ਤੁਹਾਨੂੰ ਸੁਣਾਉਂਦੇ ਹਾਂ। ਹਲਕੇ ਦੀ ਨੁਹਾਰ ਬਦਲਣ ਦਾ ਬੀੜਾ ਜਿਹੜਾ ਤੁਸੀਂ ਚੱਕ ਲਿਆ ਏ, ਕਿੱਥੇ ਕਿੱਥੇ ਜਿਹੜੇ ਕੰਮ ਸ਼ੁਰੂ ਕਰਾਏ ਨੇ, ਅੱਜ ਵੀ ਜਿਹੜੇ ਨੇ ਤੁਸੀਂ ਕਰਾ ਕੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅਸੀਂ ਹਲਕੇ ਦੀ ਸੜਕਾਂ ਦੀ ਹਾਲਤ ਨੂੰ ਦੇਖਦੇ ਹੋਏ ਜਦੋਂ ਲੋਕ ਸਾਡੇ ਕੋਲ ਆਏ ਤਾਂ ਅਸੀਂ ਇਹ ਬੀੜਾ ਅੱਜ ਇੱਕ ਮਹੀਨੇ ਹੋ ਗਿਆ ਇਹਨੂੰ ਚੁੱਕੇ ਨੂੰ, ਤੇ ਅਸੀਂ ਚੰਦੋਂ ਤੋਂ ਸ਼ੁਰੂ ਕੀਤਾ ਸੀ। ਅਲੱਗ-ਅਲੱਗ ਕਿੰਨੇ ਹੀ ਪਿੰਡਾਂ 'ਚ ਅਸੀਂ ਜਿਹੜਾ ਇਹਦਾ ਸੜਕ ਦਾ ਜਿੰਨੇ ਟੋਏ ਸੀ ਜਾਂ ਖੱਡੇ ਬਣੇ ਹੋਏ ਸੀ, ਉਹਨਾਂ ਨੂੰ ਪੂਰ ਕੇ ਉਹਨੂੰ ਮੋਟਰੇਬਲ ਕੀਤਾ। ਲੇਕਿਨ ਅੱਜ ਅਸੀਂ ਸਾਡੇ ਪਾ ਹੁਣ ਖਰੜ ਤੋਂ ਲੋਕ ਇਕੱਠੇ ਹੋ ਕੇ ਆਏ ਸੀ, ਜੋ ਕਿ ਚਾਰ ਪੰਜ ਤਾਂ ਕਲੋਨੀਆਂ ਪੈਂਦੀਆਂ ਨੇ, ਅੱਗੇ ਖੂਨੀ ਮਾਜਰਾ ਪਿੰਡ ਨੂੰ ਜਾਂਦਾ, ਰੇਲਵੇ ਨੂੰ ਜਿਹੜਾ ਰੋਡ ਜਾਂਦਾ, ਬਡਾਲੇ ਵਾਲਿਆਂ ਦਾ ਉੱਧਰ ਹੈਗਾ ਆਉਣਾ ਜਾਣਾ। ਸੋ ਉਹ ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਸੀ ਵੀ ਕਿਸੇ ਤਰੀਕੇ ਵੀ ਸਵੇਰੇ ਸ਼ਤਾਬਦੀ ਵੀ ਆਉਂਦੀ ਹੈ, ਲੋਕ ਇੱਥੇ ਬਹੁਤ ਜਿਹੜਾ ਆਪਣਾ ਯਾਤਰੀ ਆ ਉਹ ਬੜੇ ਜਾਂਦੇ ਨੇ ਸਟੇਸ਼ਨ ਤੋਂ, ਵੀ ਬਹੁਤ ਔਖਾ ਹੈ। ਔਰ ਵਾਕਈ ਅਸੀਂ ਜਦੋਂ ਉਹਦਾ ਹਾਲ ਦੇਖਿਆ ਤਾਂ ਬਹੁਤ ਮਾੜਾ ਹਾਲ ਸੀ ਸੜਕ ਦਾ। ਸੋ ਅੱਜ ਅਸੀਂ ਉੱਥੇ ਜਿਹੜਾ ਉਹਦਾ ਕੰਮ ਸ਼ੁਰੂ ਕਰਾਇਆ ਖਰੜ ਸ਼ਹਿਰ ਦੇ ਵਾਸੀਆਂ ਦੀ ਮੰਗ ਤੇ, ਤੇ ਉਮੀਦ ਆ ਵੀ ਅਸੀਂ ਸ਼ਾਮ ਤੱਕ ਉਹਨੂੰ ਮੋਟਰੇਬਲ ਜਿਹੜਾ ਰੋਡ ਬਣਾ ਦਾਂਗੇ ਸਟੇਸ਼ਨ ਤੱਕ।
ਤੇ ਸਰ, ਇਹ ਮੁਹਿੰਮ ਜਿਹੜੀ ਹੈ ਕਦੋਂ ਤੱਕ ਤੁਹਾਡੀ ਜਾਰੀ ਰਹੇਗੀ?
ਨਹੀਂ, ਅਸੀਂ ਦੇਖੋ, ਮੈਂ ਕੋਈ ਸਰਕਾਰ ਤਾਂ ਹੈ ਨਹੀਂ, ਮਤਲਬ ਅਸੀਂ ਜਿੰਨਾ ਕੁ ਕਰ ਸਕਦੇ ਹਾਂ, ਜਿੰਨਾ ਜਿੱਥੇ ਜ਼ਿਆਦਾ ਹਾਲਾਤ ਖਰਾਬ ਹੈ, ਇਹ ਲੱਗੇ ਹੋਏ ਜੀ। ਜਿਵੇਂ ਜਿਵੇਂ ਸਾਨੂੰ ਮਟੀਰੀਅਲ ਮਿਲੀ ਜਾਂਦਾ, ਜਿਵੇਂ ਜਿਵੇਂ ਸਾਨੂੰ ਮੈਨੇਜ ਹੋਈ ਜਾਂਦਾ, ਕਿਉਂਕਿ ਮਸ਼ੀਨਰੀ ਵੀ ਇਹਦੇ 'ਚ ਇਨਵੋਲਵ ਹੁੰਦੀ ਹੈ। ਮਟੀਰੀਅਲ ਅੱਜ ਕੱਲ੍ਹ ਕੀ ਹੈ, ਬਰਸਾਤਾਂ ਕਰਕੇ ਇਹ ਵੈਟ ਮਿਕਸ ਪਾਉਂਦੇ, ਬਹੁਤ ਵਧੀਆ ਮਟੀਰੀਅਲ, ਇਹ ਮਿਲਦਾ ਘੱਟ ਹੈ। ਇੱਕ ਤਾਂ ਊਂ ਕੋਸਟਲੀ, 33% ਕੋਸਟਲੀ ਹੋ ਗਿਆ, ਇੱਕ ਇਹ ਮਿਲਦਾ ਘੱਟ ਹੈ। ਸੋ ਅਸੀਂ ਜਿਵੇਂ ਜਿਵੇਂ ਮੈਨੇਜ ਹੋ ਰਿਹਾ ਲੱਗੇ ਹੋਏ ਜੀ, ਅਸੀਂ ਜਿੰਨਾ ਕੁ ਹੋ ਸਕਿਆ ਅਸੀਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਖਰੜ ਦੇ ਹਾਲਾਤ ਬਹੁਤ ਮਾੜੇ ਨੇ, ਗਲੀਆਂ ਨਾਲੀਆਂ ਦੇਖ ਲਓ ਜੀ, ਉੱਧਰ ਦੇਖ ਲਓ ਤੁਸੀਂ, ਲਾਂਡਰਾਂ ਰੋਡ ਤੇ ਬਹੁਤ ਬੁਰਾ ਹਾਲ ਹੈ।
ਵਾਕਿਆ ਜੀ, ਖਰੜ ਦਾ ਤਾਂ ਸਾਡਾ, ਮਤਲਬ ਤੁਸੀਂ ਯਕੀਨ ਕਰੋ ਵੀ ਲੋਕਾਂ ਨੇ ਇੰਨਾ ਕੁ ਟਰੋਲ ਕਰਤਾ ਖਰੜ ਨੂੰ, ਗਾਣੇ ਬਣਾ ਬਣਾ ਕੇ, ਖੱਡੇ ਦਿਖਾ ਦਿਖਾ ਕੇ। ਅੱਜ ਖਰੜ ਦੀ ਪੋਜੀਸ਼ਨ ਇਹ ਹੋ ਗਈ, ਖਰੜ ਦੇ ਰੇਟ ਅੱਧੇ ਰਹਿ ਗਏ।
ਅੱਜ ਖਰੜ ਦੀ ਮਾਰਕੀਟ ਵੈਲਿਊ 50%, 40 ਤੋਂ 50% ਡਾਊਨ ਆ ਗਈ ਥੱਲੇ ਨੂੰ। ਮਤਲਬ ਲੋਕਾਂ ਨੇ ਇੰਨਾ ਕੁ ਟਰੋਲ ਕਰਤਾ, ਬਾਹਰੋਂ ਤਾਂ ਕੀ ਆਉਣਾ, ਲੋਕ ਇੱਥੇ ਵੀ ਜਿਹੜੇ ਹੈਗੇ ਨੇ ਉਹ ਵੀ ਇਹ ਮਨ ਬਣਾ ਰਹੇ ਨੇ ਵੀ ਇੱਥੋਂ ਵੇਚ ਕੇ ਆਪਾਂ ਕਿਤੇ ਹੋਰ ਪਾਸੇ ਚੱਲੀਏ।
ਪਰ ਵੱਡੇ ਵੱਡੇ ਲੀਡਰ ਤਾਂ ਕਹਿ ਰਹੇ ਨੇ ਕਿ ਖਰੜ ਜਿਹੜਾ ਇੱਕ ਨੰਬਰ ਤੇ ਸਫਾਈ ਦੇ ਵਿੱਚ ਆ ਗਿਆ, ਵੱਡੇ ਵੱਡੇ ਇਨਾਮ ਜਿੱਤ ਰਹੇ ਨੇ, ਨਗਰ ਕੌਂਸਲ ਦੇ ਵਿੱਚ ਵੀ ਚਰਚਾਵਾਂ ਪੂਰੀਆਂ ਨੇ ਵੀ ਖਰੜ ਜਿਹੜਾ ਪਹਿਲੇ ਨੰਬਰ ਤੇ ਆਇਆ ਸਫਾਈ ਤੇ, ਕਿਆ ਲੱਗ ਰਿਹਾ ਹੈ ਜੀ ਇਹ ਜੀ?
ਦੇਖੋ, ਕਾਗਜ਼ਾਂ ਦੇ ਵਿੱਚ ਕੁਛ ਕਹੀ ਜਾਓ, ਪਰ ਤੁਸੀਂ ਵੀ ਖਰੜ 'ਚ ਰਹਿੰਦੇ, ਮੈਂ ਵੀ ਖਰੜ 'ਚ ਰਹਿੰਦਾ, ਤੇ ਤੁਸੀਂ ਹਾਲ ਦੇਖ ਲਓ ਜੀ, ਹਾਲ ਕਿੰਨਾ ਹੋਇਆ ਜੀ। ਸਫਾਈ ਨੂੰ ਤਾਂ ਛੱਡੋ, ਪਹਿਲਾਂ ਲੋਕਾਂ ਨੂੰ ਘਰ ਤੱਕ ਜਾਣਾ ਔਖਾ ਹੋਇਆ ਵਾ, ਐਡੇ ਐਡੇ ਖੱਡਿਆਂ ਦੇ ਵਿੱਚੋਂ ਗੱਡੀਆਂ ਕਿਵੇਂ ਡਿੱਗ ਰਹੀਆਂ ਨੇ, ਟਰੱਕ ਪਲਟ ਰਹੇ ਨੇ, ਕਾਰਾਂ ਪਲਟ ਰਹੀਆਂ ਨੇ। ਮਤਲਬ ਇੰਨਾ ਮਾੜਾ ਹਾਲ ਅਸੀਂ ਕਦੇ ਖਰੜ ਦਾ ਨਹੀਂ ਦੇਖਿਆ। ਅਸੀਂ ਵੀ 2004 ਤੋਂ ਖਰੜ 'ਚ ਕੰਮ ਕਰਦੇ ਹਾਂ। ਪਿੱਛੇ ਸ਼੍ਰੋਮਣੀ ਅਕਾਲੀ ਦਲ ਕੋਲ ਪ੍ਰਧਾਨਗੀ ਸੀ, 3.5 ਸਾਲ ਰਹੀ ਹੈ, ਤੇ ਉਦੋਂ ਵੀ ਦੱਸ ਦਿਓ ਜੇ 3 ਸਾਲਾਂ 'ਚ ਆਹ ਕਦੇ ਪੋਜੀਸ਼ਨ ਬਣੀ ਹੋਵੇ, ਕਿਉਂਕਿ ਇਹ ਪਹਿਲਾਂ 2-3 ਮਹੀਨੇ ਪਹਿਲਾਂ ਸਾਰੇ ਨਾਲਿਆਂ ਦੀ ਸਫਾਈ ਕਰਾਉਣੀ ਹੁੰਦੀ ਹੈ, ਔਰ ਮੌਕੇ ਤੇ ਜਿੱਥੇ ਕੁਝ ਜ਼ਿਆਦਾ ਲੱਗਦਾ ਉੱਥੇ ਨਾਲ ਦੀ ਨਾਲ ਗਟਕੇ ਜਾਂ ਵੈਟ ਮਿਕਸ ਦੇ ਟਿੱਪਰ ਮੰਗਾ ਕੇ ਉਹਨੂੰ ਪੂਰਿਆ ਜਾਂਦਾ, ਤਾਂ ਮੇਰਾ ਖਿਆਲ ਇੰਨੀ ਮਾੜੀ ਹਾਲਤ ਨਹੀਂ ਹੋਣੀ।
ਜੇ ਨਿੱਜਰ ਚੌਂਕ ਤੇ ਲੈ ਕੇ ਉਹ ਛੱਜੂ ਮਾਜਰੇ ਤੱਕ ਦੇਖੀਏ ਸਰ, ਲੋਕਾਂ ਦੇ ਰੋਜ਼ਗਾਰ ਤੱਕ ਜਿਹੜੇ ਨੇ ਖਰਾਬ ਹੋ ਚੁੱਕੇ ਨੇ, ਲੋਕ ਧਰਨੇ ਲਾਣੇ ਨੂੰ ਮਜਬੂਰ ਹੋ ਗਏ ਨੇ, ਪਰ ਪ੍ਰਸ਼ਾਸਨ ਸੁਣ ਨਹੀਂ ਰਿਹਾ। ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਨੇ ਉੱਥੇ ਜਿਹੜਾ ਸੀਵਰੇਜ ਹੈ ਉਹ ਪੁੱਟ ਲਿਆ, ਲੇਕਿਨ ਦੇਖੋ ਉਹਦਾ ਵੀ ਇੱਕ ਸਿਸਟਮ ਹੁੰਦਾ। ਆਪਾਂ ਨੂੰ ਪਤਾ ਸੀ ਵੀ ਅਸੀਂ ਸੀਵਰੇਜ ਪੁੱਟ ਰਹੇ, ਅੱਗੇ ਬਰਸਾਤ ਆ ਜਾਣੀ ਤੇ ਲੋਕ ਲੰਘਣਗੇ ਕਿੱਥੇ ਨੂੰ? ਜਾਂ ਤਾਂ ਉਹਨੂੰ ਬਰਸਾਤਾਂ ਤੋਂ ਬਾਅਦ ਸ਼ੁਰੂ ਕਰ ਲੈਂਦੇ। ਚਲੋ ਜੇ ਪਹਿਲਾਂ ਸ਼ੁਰੂ ਕਰਨਾ ਸੀ, ਫਿਰ ਇਹ ਸਿਸਟਮ ਹੁੰਦਾ ਵੀ ਨਾਲ ਦੀ ਨਾਲ ਜਿੰਨਾ ਕੁ ਪੁੱਟਿਆ ਉਹਨੂੰ ਦੂਸਰੇ ਤੀਸਰੇ ਦਿਨ ਉਨਾ ਕੁ ਉਹਨੂੰ ਪੂਰ ਕੇ ਉਹਨੂੰ ਮੋਟਰੇਬਲ ਕਰਦੇ ਜਾਈ ਜਾਓ ਨਾਲ ਦੀ ਨਾਲ। ਤਾਂ ਮੇਰਾ ਖਿਆਲ ਹੈ ਵੀ ਆਹ ਪੋਜੀਸ਼ਨ ਨਹੀਂ ਹੋਣੀ ਸੀ ਜੋ ਅੱਜ ਉਸ ਰੋਡ ਦੀ ਔਰ ਉਹਨਾਂ ਲੋਕਾਂ ਦੀ ਦੁਰਦਸ਼ਾ ਜਿਹੜੀ ਹੋਈ ਹੈ।
ਕਿਆ ਰਾਣਾ ਰਣਜੀਤ ਸਿੰਘ ਗਿੱਲ ਨੇ ਜੋ ਬੀੜਾ ਚੁੱਕਿਆ, ਉਹ ਇਕੱਲੇ ਇਹ ਪੂਰਾ ਕਰ ਸਕਣਗੇ ਸੜਕਾਂ ਦਾ ਜੋ ਤੁਸੀਂ ਚੁੱਕਿਆ ਵੀ ਕੁਛ ਨਾ ਕੁਛ ਸੁਧਾਰਨ ਦੀ?
ਨਹੀਂ, ਦੇਖੋ, ਮੈਂ ਕੋਸ਼ਿਸ਼ 'ਚ ਲੱਗੇ ਹੋਏ ਜੀ। ਇੱਕ ਬੰਦਾ ਤਾਂ ਕਿਵੇਂ ਅਸੀਂ ਸਾਰੇ ਹਲਕੇ ਦੇ ਤੁਸੀਂ ਕਹੋ ਵੀ ਸੜਕਾਂ ਬਣਾ ਦੋਗੇ, ਪਰ ਅਸੀਂ ਕਹਿੰਦੇ ਵੀ ਜਿੱਥੇ ਜ਼ਿਆਦਾ ਖਰਾਬ ਹੈ ਅਸੀਂ ਉਹ ਜਿਹੜਾ ਉਹਨੂੰ ਚਾਲੂ ਹਾਲਤ 'ਚ ਕਰਨ ਲਈ ਖੱਡੇ ਖੁੱਡੇ ਪੂਰ ਕੇ ਜਿੰਨੇ ਵੀ, ਕਿਉਂਕਿ ਬਹੁਤ ਬੁਰਾ ਹਾਲ ਹੈ ਸੜਕਾਂ ਦਾ।
ਕਿਆ ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਹੋਰ ਤੁਹਾਨੂੰ ਫੰਡ ਦੇ ਰਿਹਾ ਕਿ ਆਪਣੇ ਕੋਲ ਤੋਂ ਸਰ?
ਨਹੀਂ, ਅਸੀਂ ਆਪਣੇ ਪੱਲਿਓਂ ਲਾ ਰਹੇ ਜੀ, ਸਾਨੂੰ ਕੋਈ ਸੰਸਥਾ ਨਹੀਂ, ਕਿਸੇ ਤੋਂ ਸਾਨੂੰ ਕੋਈ ਹੈਲਪ ਨਹੀਂ। ਅਸੀਂ ਤਾਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਜਿਹੜਾ ਖਰਚ ਕਰ ਰਹੇ ਹਾਂ, ਔਰ ਜਿੰਨਾ ਕੁ ਹੋ ਸਕਿਆ ਅਸੀਂ ਹੋਰ ਵੀ ਕਰਾਂਗੇ।
ਸਰ, ਪੰਜਾਬ ਦੇ ਹਾਲਾਤ ਵੀ ਜਿਹੜੇ ਨੇ, ਆਪਾਂ ਪੰਜਾਬ ਦੀ ਵੀ ਗੱਲ ਕਰਦੇ ਹਾਂ, ਪੰਜਾਬ ਦੇ ਹਾਲਾਤ ਜਿਹੜੇ ਨੇ ਬਹੁਤ ਤੁਹਾਨੂੰ ਪਤਾ ਹੀ ਹੈ, ਲੁੱਟਾਂ ਖੋਹਾਂ ਤੇ ਲੈ ਕੇ ਕੱਲ੍ਹ ਵੀ ਇੱਕ ਵਿਚਾਰਾ ਦੁਕਾਨ ਕਰਦਾ ਸੀ, ਨਿਹੰਗ ਸਿੰਘ ਆਏ ਨੇ, ਬਾਣੇ 'ਚ ਆਏ ਨੇ ਕੁਝ ਨੌਜਵਾਨ, ਉਹਦੀ ਅੱਖਾਂ 'ਚ ਸਪਰੇਅ ਮਾਰ ਕੇ ਉਹਨੂੰ ਕੁੱਟ ਕੇ ਚਲੇ ਗਏ ਨੇ ਜੀ। ਹਾਲਾਤ ਬਹੁਤ ਹੋਏ ਹੋਏ ਆ।
ਦੇਖੋ, ਲਾਅ ਐਂਡ ਆਰਡਰ ਦਾ ਹਾਲ ਬਹੁਤ ਮਾੜਾ ਹੋਇਆ ਵਾ। ਸਰਕਾਰ ਨੂੰ ਜ਼ਰੂਰ ਇਹਦੇ ਤੇ ਗੌਰ ਕਰਨੀ ਪੈਣੀ ਹੈ, ਇਮੀਡੀਏਟ ਧਿਆਨ ਦੇਣਾ ਪੈਣਾ। ਇੱਕ ਤਾਂ ਕੁਦਰਤੀ ਰੱਬ ਦੀ ਮਾਰ ਪੈ ਗਈ, ਹੜ੍ਹ ਆ ਗਏ ਜੀ, ਉਹ ਹੋਰ ਮਤਲਬ ਧਿਆਨ ਸਰਕਾਰ ਦਾ ਜਿਹੜਾ ਉੱਧਰ ਡਾਇਵਰਟ ਹੋ ਗਿਆ।
ਪਰ ਇਹ ਲਾਅ ਐਂਡ ਆਰਡਰ ਇੱਕ ਬਹੁਤ ਵੱਡੀ ਸਮੱਸਿਆ। ਇਹ ਲਾਅ ਐਂਡ ਆਰਡਰ ਦੇ ਨਾਲ ਸਾਡਾ ਜਿਹੜਾ ਵਪਾਰ ਦਾ ਬੜਾ ਨੁਕਸਾਨ ਹੋ ਰਿਹਾ। ਉਹਦੇ ਨਾਲ ਕੀ ਹੈ ਵੀ ਜਿਹੜੇ ਲੋਕ ਨੇ ਇੱਥੋਂ ਬਾਹਰ ਨੂੰ, ਕੋਈ ਇਨਵੈਸਟਰ ਤਾਂ ਆ ਨਹੀਂ ਰਿਹਾ ਜੀ ਇੱਥੇ, ਇਨਵੈਸਟ ਕਰਨ ਨੂੰ ਕੋਈ ਵੀ ਪੰਜਾਬ 'ਚ ਤਿਆਰ ਨਹੀਂ ਹੈਗਾ। ਤੇ ਜਿਹੜਾ ਇੱਥੇ ਜਿਹਦੇ ਕਾਰੋਬਾਰ ਚੱਲਦੇ ਵੀ ਨੇ, ਤੁਸੀਂ ਯਕੀਨ ਕਰੋ ਵੀ ਚੰਗੇ ਚੰਗੇ ਇੰਡਸਟਰੀਲਿਸਟ ਜਾਂ ਤਾਂ ਉਹ ਬਾਹਰ ਸਾਈਨ ਕਰਿਆ ਯੂਪੀ ਐਮਪੀ ਦੇ ਵਿੱਚ ਜਾ ਕੇ, ਜਾਂ ਉਹ ਬਾਹਰ ਜਾਣ ਦੀ ਤਾਕ 'ਚ ਨੇ ਵੀ ਕਿਸੇ ਤਰੀਕੇ ਅਸੀਂ ਆਪਣੇ ਪਲਾਂਟ ਜਿਹੜੇ ਬਾਹਰ ਸ਼ਿਫਟ ਕਰ ਲਈਏ। ਸੋ ਸਾਡੀ ਤਾਂ ਬੇਨਤੀ ਹੈ ਵੀ ਸਰਕਾਰ ਇਹਦੇ ਤੇ ਇਮੀਡੀਏਟ ਜਿਹੜਾ ਧਿਆਨ ਕਰੇ, ਤਾਂ ਕਿ ਜਿਹੜਾ ਇਹ ਇਸ ਚੀਜ਼ ਨੂੰ ਰੋਕਿਆ ਜਾ ਸਕੇ। ਜੇ ਸਾਡੀ ਇੰਡਸਟਰੀ ਉਹ ਬਾਹਰ ਚਲੇਗੀ ਤੇ ਸਾਡਾ ਜੀਐਸਟੀ ਦੇਖੋ ਘਟਦਾ ਜਾਈ ਜਾਂਦਾ ਜੀ, ਤੇ ਇਟ ਮੀਨ ਸਾਡਾ ਵਪਾਰ ਬਾਹਰ ਸ਼ਿਫਟ ਹੋ ਰਿਹਾ ਜੀ।
ਤੇ ਇੱਕ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਜਿਹੜਾ ਜੀਐਸਟੀ ਤੇ ਜਿਹੜਾ ਦਰਾਂ ਘਟਾਈਆਂ ਨੇ ਜੀ, ਉਹਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਨਾਲ ਬਹੁਤ ਵੱਡੀ ਰਾਹਤ ਜਿਹੜੀ ਮਿਲਣੀ ਹੈ ਲੋਕਾਂ ਨੂੰ, ਮਿਲੀ ਹੈ। ਔਰ ਅਸੀਂ ਦੇਖਿਆ ਵੀ ਆ ਜਾ ਕੇ ਅਸੀਂ ਪਰਸੋਂ ਦੁਕਾਨਾਂ ਦੇ ਵਿੱਚ ਜਿੱਥੇ ਸਕੂਟਰ ਮੋਟਰਸਾਈਕਲ ਖਰੀਦ ਰਹੇ ਸੀ ਲੋਕ, ਤੋਂ ਬੜੇ ਖੁਸ਼ ਸੀ। ਸੋ ਇਹਦੇ ਨਾਲ ਮੇਰਾ ਖਿਆਲ ਹੈ ਵੀ ਜਿਹੜੀ ਇਕਨੋਮੀ ਹੈ ਉਹਨੂੰ ਹੁਲਾਰਾ ਮਿਲੇਗਾ। ਜਿਵੇਂ ਅੱਜ ਕੱਲ੍ਹ ਵਿਦੇਸ਼ੀ ਤਾਕਤਾਂ ਥੋੜ੍ਹੀਆਂ ਇੰਡੀਆ ਨੂੰ ਦਬਾਉਣ ਤੇ ਲੱਗੀਆਂ ਹੋਈਆਂ ਨੇ, ਤੇ ਸਵਦੇਸ਼ੀ ਵਾਲਾ ਜੋ ਇਹਨਾਂ ਨੇ ਇਹ ਘਟਾਇਆ ਹੈ, ਇਹਦੇ ਨਾਲ ਸਾਡੀ ਜਿਹੜੀ ਪਰਚੇਜ ਕਰਨ ਦੀ ਪਾਵਰ ਹੈ ਉਹ ਹਰੇਕ ਬੰਦੇ ਦੀ ਵਧੇਗੀ। ਔਰ ਜੇ ਉਹਦੀ ਪਰਚੇਜ ਕਰਨ ਦੀ ਪਾਵਰ ਵਧੇਗੀ ਤੇ ਫਿਰ ਵਪਾਰ ਵੀ ਹੈ ਜਿਹੜਾ ਤੇ ਉਹ ਵਧੇਗਾ ਤੇ ਦੇਸ਼ ਜਿਹੜਾ ਤਰੱਕੀ ਕਰੇਗਾ।
ਗਿੱਲ ਸਾਹਿਬ, ਇੱਕ ਹੋਰ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਭਖਿਆ ਹੋਇਆ, ਪ੍ਰਵਾਸੀਆਂ ਨੂੰ ਲੈ ਕੇ ਜਿਹੜੇ ਨੇ ਜਗ੍ਹਾ ਜਗ੍ਹਾ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ, ਪ੍ਰਵਾਸੀ ਪਲਾਇਨ ਵੀ ਕਰ ਚੁੱਕੇ ਨੇ। ਕਿਆ ਲੱਗਦਾ ਪ੍ਰਵਾਸੀਆਂ ਤੋਂ ਬਿਨਾਂ ਪੰਜਾਬ ਦੇ ਵਿੱਚ ਕੰਮ ਕਰ ਸਕਣਗੇ?
ਦੇਖੋ, ਇਹ ਬਹੁਤ ਸੈਂਸਿਟਿਵ ਮੁੱਦਾ ਹੈ। ਜੋ ਘਟਨਾ ਹੋਈ ਹੈ ਉਹ ਤਾਂ ਮਤਲਬ ਕੋਈ ਸ਼ਬਦ ਨਹੀਂ ਵੀ ਉਹਦੀ ਨਿੰਦਿਆ ਕਿਵੇਂ ਕੀਤੀ ਜਾਵੇ, ਇੰਨੀ ਮਾੜੀ ਘਟਨਾ ਜਿਹੜੀ ਹੋਈ ਹੈ। ਪਰ ਆਪਾਂ ਇੱਕ ਬੰਦੇ ਦੇ ਉਹਦੇ ਪਿੱਛੇ ਸਾਰਿਆਂ ਨੂੰ ਇਨਵੋਲਵ ਨਹੀਂ ਕਰ ਸਕਦੇ। ਹਾਂ, ਕੁਝ ਗੱਲਾਂ ਜਿਹੜੀਆਂ ਧਿਆਨ ਦੇਣ ਯੋਗ ਆ, ਉਹ ਇਹ ਹੈ ਵੀ ਹਰ ਬੰਦਾ ਜੋ ਪ੍ਰਵਾਸੀ ਆਉਂਦਾ ਉਹਦੀ ਪੀਸੀਸੀ ਜ਼ਰੂਰ ਕਰਾਓ। ਪੀਸੀਸੀ ਦੇ ਵਿੱਚ ਇਹ ਹੈ ਵੀ ਜਿਹੜਾ ਕ੍ਰਿਮੀਨਲ ਬੰਦਾ ਹੈ, ਘੱਟੋ ਘੱਟ ਉਹਨੂੰ ਆਪਾਂ ਰੋਕ ਸਕਦੇ ਹਾਂ। ਬਾਕੀ ਦੇਖੋ, ਸਾਡੀ ਇੰਡਸਟਰੀ, ਸਾਡਾ ਜ਼ਿਮੀਂਦਾਰਾ ਨਹੀਂ ਪ੍ਰਵਾਸੀਆਂ ਤੋਂ ਬਗੈਰ ਚੱਲ ਸਕਦਾ। ਤੇ ਸਾਡੇ ਕਿਸਾਨ ਯੂਨੀਅਨ ਨੇ ਵੀ ਦੇਖੋ, ਉਗਰਾਹਾਂ ਨੇ ਵੀ, ਰਾਜੇਵਾਲ ਸਾਹਿਬ ਨੇ ਵੀ, ਸਾਰਿਆਂ ਨੇ ਬਿਆਨ ਲਾਏ ਨੇ ਵੀ ਆਪਾਂ ਇਹਨੂੰ ਬਹੁਤ ਸੈਂਸਿਟਿਵ ਇਸ਼ੂ ਹੈ ਵੀ ਇਹਨੂੰ ਸੋਚ ਸਮਝ ਕੇ ਆਪਾਂ ਜਿਹੜੇ ਬਿਆਨਬਾਜ਼ੀ ਕਰੀਏ। ਸਾਡਾ ਵੀ ਭਾਈਚਾਰਾ ਬਾਹਰ ਬੈਠਾ ਤੇ ਕੱਲ੍ਹ ਨੂੰ ਇਹ ਨਾ ਹੋਵੇ ਕੱਲ੍ਹ ਨੂੰ ਉਹਨਾਂ ਨੂੰ ਕੋਈ ਉੱਥੇ ਦਿੱਕਤ ਆ ਜਾਵੇ। ਸੋ ਠੀਕ ਹੈ, ਜਿਹੜੇ ਬੰਦੇ ਗਲਤ ਨੇ ਉਹਨਾਂ ਨੂੰ ਰੋਕੀਏ, ਉਹਦਾ ਹੱਲ ਇਹੀ ਹੈ ਵੀ ਉਹਨਾਂ ਦੀ ਪੀਸੀਸੀ ਇਹਨਾਂ ਦੀ ਕਰਾਈ ਜਾਵੇ।
ਇਹ ਲੱਗ ਨਹੀਂ ਰਿਹਾ ਗਿੱਲ ਸਾਹਿਬ, ਜਿਹੜੇ ਹਾਲਾਤ ਜਿਹੜੇ ਨੇ ਮੁੜ ਤੋਂ 84 ਵਾਲਿਆਂ ਦੇ ਵਿੱਚ ਪੰਜਾਬ ਨੂੰ ਝੋਕਣ ਦੀ ਜਿਹੜੀਆਂ ਨੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਹਾਲਾਤ ਜਿਹੜੇ ਬਣਾਏ ਜਾ ਰਹੇ ਨੇ, ਕੋਈ ਨਿਹੰਗ ਸਿੰਘਾਂ ਦੇ ਬਾਣੇ 'ਚ ਆ ਕੇ ਲੁੱਟ ਖੋਹ ਕਰਦਾ ਹੈ, ਕੋਈ ਪ੍ਰਵਾਸੀਆਂ ਦਾ ਮੁੱਦਾ ਚੁੱਕਦਾ ਹੈ, ਇਹ ਹਾਲਾਤ ਤੁਹਾਨੂੰ ਲੱਗ ਨਹੀਂ ਰਿਹਾ ਕਿ ਪੁਰਾਣੇ ਉਹ ਹਾਲਾਤਾਂ ਦੇ ਵਿੱਚ ਝੋਕਣ ਦੀ ਕੋਸ਼ਿਸ਼ ਕੀਤੀ?
ਦੇਖੋ, ਇਹਦੇ ਤੇ ਗਵਰਨਮੈਂਟ ਨੂੰ ਬਹੁਤ ਹੀ ਸੀਰੀਅਸ ਮੁੱਦਾ ਹੈ, ਬਹੁਤ ਇਹਦੇ ਤੇ ਧਿਆਨ ਦੇਣਾ ਪਊਗਾ।
ਵੀ ਤਾਂ ਕਿ ਇਹ ਜਿਹੜੇ ਉਦੋਂ ਹਾਲਾਤ ਬਣੇ ਸੀ, ਉੱਦਾਂ ਦੇ ਕੋਈ ਹਾਲਾਤ ਨਾ ਬਣਨ। ਇਸ ਚੀਜ਼ਾਂ ਨੂੰ ਕਿਹੜੀਆਂ ਤਾਕਤਾਂ ਨੇ ਇਹਦੇ ਪਿੱਛੇ, ਕੌਣ ਲੋਕ ਨੇ ਜਿਹੜੇ ਇਹਨੂੰ ਪ੍ਰਵੋਕ ਕਰ ਰਹੇ ਨੇ, ਸੋ ਇਹਨੂੰ ਰੋਕਣਾ ਪਏਗਾ ਤਾਂ ਕਿ ਉੱਦਾਂ ਦਾ ਕੋਈ ਹਾਲਾਤ ਨਾ ਬਣਨ। ਸੋ ਇਹ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਤੇ ਇਹ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਸਨੀਕਾਂ ਨੂੰ ਤੁਸੀਂ ਆਪਣੇ ਵੱਲੋਂ ਕੁਝ ਕਹਿਣਾ ਚਾਹੋਗੇ ਜੀ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਵੀ ਦੇਖੋ, ਇਹ ਗੁਰੂਆਂ ਦੀ ਧਰਤੀ ਹੈ, ਸੋ ਇੱਥੇ ਸਾਨੂੰ ਪਿਆਰ ਮੁਹੱਬਤ ਨਾਲ ਰਹਿਣਾ ਸਿਖਾਇਆ ਸਾਰਿਆਂ ਨੂੰ। ਸੋ ਆਓ ਆਪਾਂ ਸੌਂਕਾ ਇੱਕ ਦੂਜੇ, ਜਿਵੇਂ ਹੜ੍ਹ ਆਏ ਨੇ, ਆਪਾਂ ਇੱਕ ਦੂਜੇ ਦੀ ਬਾਂਹ ਫੜੀਏ, ਔਰ ਲੋਕਾਂ ਨੇ ਫੜੀ ਵੀ ਹੈ, ਕਿਉਂਕਿ ਸਾਡੇ ਇਹ ਸਮਝ ਲਓ ਪੰਜਾਬ ਦੀ ਧਰਤੀ ਦੇ ਅੰਨ 'ਚ ਆ, ਪਾਣੀ 'ਚ ਹੈ ਵੀ ਅਸੀਂ ਇੱਕ ਦੂਜੇ ਦੀ ਔਖੇ ਵੇਲੇ ਮਦਦ ਕਰਦੇ ਹਾਂ, ਆਪਣਿਆਂ ਦੀ ਨਹੀਂ, ਬਾਹਰ ਜਾ ਕੇ ਵੀ ਅਸੀਂ ਹੋਰ ਕਮਿਊਨਿਟੀਆਂ ਦੀ ਵੀ ਜਿਹੜੀ ਇਹ ਸਾਡੇ ਪੰਜਾਬੀ ਲੋਕ ਨੇ ਮਦਦ ਕਰਦੇ ਨੇ। ਸੋ ਆਓ ਆਪਾਂ ਇੱਕ ਦੂਜੇ ਦੀ ਬਾਂਹ ਫੜੀਏ ਔਰ ਆਪਾਂ ਜਿਹੜਾ ਪਿਆਰ ਦੇ ਨਾਲ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਆਪਾਂ ਆਪਣਾ ਪੰਜਾਬ ਨੂੰ ਹੋਰ ਜਿਹੜਾ ਤਰੱਕੀ ਵੱਲ ਲੈ ਕੇ ਜਾਈਏ।
ਤੁਸੀਂ ਸੁਣ ਲਿਆ ਰਾਣਾ ਰਣਜੀਤ ਸਿੰਘ ਗਿੱਲ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋ ਸਰਕਾਰ ਦੇ ਕੰਮ ਸੀ ਉਹ ਹੁਣ ਸਾਨੂੰ ਆਪ ਕਰਨੇ ਪੈ ਰਹੇ ਨੇ। ਲੋਕ ਜਿਹੜੇ ਨੇ ਸਰਕਾਰ ਤੋਂ ਦੁਖੀ ਨੇ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਖਰੜ ਹਲਕੇ ਦਾ ਹੀ ਬੁਰਾ ਹਾਲ ਹੈ, ਸੜਕਾਂ ਟੁੱਟੀਆਂ ਹੋਈਆਂ ਨੇ। ਕਹਿੰਦੇ ਆਪਣੇ ਪੱਲੇ ਤੋਂ ਮਟੀਰੀਅਲ ਪਾ ਕੇ ਰੋਡਾਂ ਨੂੰ ਠੀਕ ਕਰ ਰਹੇ ਨੇ ਤਾਂ ਜੋ ਆਵਾਜਾਈ ਠੀਕ ਹੋ ਸਕੇ। ਤੇ ਦੂਜੇ ਪਾਸੇ ਜੋ ਪ੍ਰਵਾਸੀਆਂ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਬਹੁਤ ਜਿਹੜਾ ਸੈਂਸਿਟਿਵ ਮੁੱਦਾ ਜਿਹੜਾ ਉੱਠਿਆ ਹੋਇਆ, ਸਰਕਾਰ ਨੂੰ ਇਸ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ। ਜੋ ਅਸਲ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਹੈ ਤੇ ਸਾਰੀ ਕਮਿਊਨਿਟੀ ਜੋ ਬਿਹਾਰੀ ਭਾਈਚਾਰਾ ਉਸ ਦੇ ਉੱਤੇ ਦੋਸ਼ ਕਿਤੇ ਲਗਾਇਆ ਨਹੀਂ ਜਾ ਸਕਦਾ। ਫਿਲਹਾਲ ਰਾਣਾ ਰਣਜੀਤ ਸਿੰਘ ਗਿੱਲ ਕਿੰਨਾ ਕੁ ਕੰਮ ਖਰੜ ਦਾ ਕਰਾਣਗੇ, ਇਕੱਲੇ ਹੀ ਜੋ ਬੀੜਾ ਚੁੱਕਿਆ ਹੈ, ਭਾਰਤੀ ਜਨਤਾ ਪਾਰਟੀ ਦੇ ਹੋਰ ਵੀ ਲੀਡਰ ਉਹਨਾਂ ਦੇ ਨਾਲ ਇਸ ਕੰਮ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਨੇ। ਫਿਲਹਾਲ ਚਾਰੇ ਪਾਸੇ ਰਾਣਾ ਰਣਜੀਤ ਸਿੰਘ ਗਿੱਲ ਦੀ ਜੈ ਜੈਕਾਰ ਹੋ ਰਹੀ ਹੈ। ਪਿੰਡਾਂ ਦੇ ਲੋਕ ਵੀ ਜੋ ਭਾਰਤੀ ਜਨਤਾ ਪਾਰਟੀ ਦੇ ਜਿੱਥੇ ਟੁੱਟ ਰਹੇ ਸੀ, ਹੁਣ ਮੁੜ ਤੋਂ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨਾ ਸ਼ੁਰੂ ਹੋ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਰਾਣਾ ਰਣਜੀਤ ਸਿੰਘ ਗਿੱਲ ਜੋ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹਨਾਂ ਨੂੰ ਕਿੰਨਾ ਕੁ ਇਸ ਦਾ ਬੈਨੀਫਿਟ ਮਿਲੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।